ਨਾ ਸ਼ਰਮਾ ਨਾਮ ਹੈ ਮੇਰਾ ਤੇ ਮੈਂ ਉਹ ਜਿਹੜਾ ਸਿਟੀ ਹੈਗੀ ਉਹਦੇ ਲਾਗੇ ਲੰਘਦੀ ਪਈ ਸੀ।
ਥਾਣੇ ਲੱਗੋ?
ਥਾਣੇ ਲਾਗੋਂ
ਹੂੰ।
ਤੇ ਲੰਘਦੀ ਪਈ ਸੀ ਤੇ ਇੱਕਦਮ ਹੀ ਧਮਾਕਾ ਹੋਇਆ ਬੜੀ ਜ਼ੋਰ ਦੀ, ਤੇ ਮੈਂ ਉ- ਕਾਫੀ ਫਿਟ ਉੱਪਰ ਉਛਲ ਕੇ ਤੇ ਨੀਚੇ ਗਿਰੀ। ਧੂੰਆਂ ਬਹੁਤ ਜ਼ਿਆਦਾ ਸੀ ਤੇ ਮੇਰੇ ਬਾਡੀ 'ਚ ਬਹੁਤ ਕੁਛ ਚੁੱਭਿਆ ਉਸ ਟਾਈਮ। ਤੇ ਉਹ ਉਸ ਟਾਈਮ ਮੈਨੂੰ ਬਿਲਕੁਲ ਵੀ ਨਹੀਂ ਹੋਸ਼ ਸੀ ਕਿ ਮੈਂ ਕਿੱਥੇ ਡਿੱਗੀ ਹਾਂ, ਕਿ ਧੂੰਆਂ ਬਹੁਤ ਜ਼ਿਆਦਾ ਸੀ ਤੇ ਜਿੱਦਾਂ ਬੰਬ ਫਟਿਆ ਹੁੰਦਾ ਉਸ ਤਰ੍ਹਾਂ ਦਾ ਧਮਾਕਾ ਸੀ ਤੇ ਧੂੰਆਂ ਧੂੰਆਂ ਸੀ। ਤੇ ਉਸ ਟਾਈਮ ਇੱਕ ਪੁਲਿਸ ਦੀ ਗੱਡੀ ਲੰਘਦੀ ਪਈ ਸੀ। ਮੈਂ ਲੋਕਾਂ ਨੂੰ ਆਵਾਜ਼ ਮਾਰੀ, ਗੱਡੀ ਨਹੀਂ ਰੁਕੀ। ਇੱਕ ਪੁਲਿਸ ਦੀ ਗੱਡੀ ਲੰਘਦੀ ਪਈ ਸੀ ਤੇ ਮੈਂ ਇਸ਼ਾਰਾ ਕੀਤਾ, ਉਹ ਰੁਕ ਗਈ। ਉਹਨਾਂ ਨੇ ਫਿਰ ਮੈਨੂੰ ਗੱਡੀ 'ਚ ਬਿਠਾਇਆ ਤੇ ਮੇਰਾ ਐਡਰੈਸ ਪੁੱਛਿਆ। ਬਾਕੀ ਦੀ ਜੇ ਸਿਟੀ ਦੇ ਥਾਣੇ ਦੇ ਜਿਹੜੇ ਪੁਲਿਸ ਸੀ ਸਾਰੇ ਬਾਹਰ ਆ ਗਏ। ਫਿਰ ਐਡਰੈਸ ਪੁੱਛ ਕੇ ਮੈਨੂੰ ਮੇਰੇ ਘਰ, ਮੈਂ ਕਿਹਾ ਸੀ ਮੈਨੂੰ ਸਿਵਲ, ਮੈਨੂੰ ਹਸਪੀਟਲ 'ਚ ਛੱਡ ਦਿਓ ਤੇ ਮੈਂ ਬਹੁਤ ਜ਼ਿਆਦਾ ਜ਼ਖਮੀ ਹੋਈ ਦੀ ਹਾਂ। ਤੇ ਉਹ ਕਹਿੰਦੇ ਨਹੀਂ, ਤੁਹਾਡਾ ਐਡਰੈਸ ਦੱਸੋ, ਮੈਂ ਤੁਹਾਡੇ ਘਰ ਛੱਡ ਆਉਂਦਾ ਵਾਂ। ਉਹ ਫਿਰ ਸਾਡੇ ਦੁਕਾਨ 'ਤੇ, ਸਾਡੇ ਸ਼ੋਪ 'ਚ ਮੈਨੂੰ ਛੱਡ ਕੇ ਫਿਰ ਚਲੇ ਗਏ।
ਕਿੰਨੇ ਵਜੇ ਦੀ ਘਟਨਾ ਸਾਰੀ ਇਹ?
ਇਹ ਅੱਠ ਵਜੇ ਦੀ ਸਾਰੀ ਘਟਨਾ, ਸ਼ਾਮ ਨੂੰ ਅੱਠ, ਸਾਢੇ ਅੱਠ, ਅੱਠ ਸਵਾ ਅੱਠ ਦੀ ਹੋਣੀ ਹੈ।
ਤੁਹਾਡੇ ਕਿੰਨੀ ਜਗ੍ਹਾ ਜ਼ਖਮ ਹੋਏ ਫਿਰ?
ਹਾਂਜੀ?
ਕਿੰਨੀ ਜਗ੍ਹਾ ਤੇ ਜ਼ਖਮ ਹੋਏ ਤੁਹਾਡੇ ਕੋਲ?
ਜ਼ਖਮ ਕਾਫੀ, ਪੂਰੇ ਬੋਡੀ 'ਚ ਜ਼ਖਮ ਹੈ, ਕੋਈ ਐਸਾ ਹਿੱਸਾ ਨਹੀਂ ਹੈ ਜਿਹਦੇ 'ਚ ਜ਼ਖਮ ਨਾ ਹੋਏ। ਉਹ ਸਾਰੇ ਸ਼ਰਲੇ ਜੇ ਚੁੱਭੇ ਦੇ ਨੇ, ਸਾਰੇ ਛੇਕ ਛੇਕ ਪੂਰੀ ਪਿੱਠ 'ਚ, ਹਿੱਪ 'ਚ, ਪੈਰਾਂ 'ਚ, ਸਿਰ 'ਚ ਬਹੁਤ ਉਹ ਨਿਕਲੇ ਹੈ। ਉਹ ਪੱਥਰ ਜਿਹੇ ਸ਼ਰਲੇ ਜਿਹੇ ਮੇਰੇ ਸਿਰ ਤੋਂ ਹੁਣ ਵੀ ਸਵੇਰੇ ਵੀ ਨਿਕਲੇ ਹੈ। ਪਿੱਠ ਤੋਂ ਵੀ ਇੰਨਾ ਪਲਾਸਟਿਕ ਜਿਹਾ ਕੋਈ ਨਿਕਲਿਆ ਨੀਲੇ ਰੰਗ ਦਾ। ਪੂਰੀ ਬਾਡੀ 'ਚ ਜ਼ਖਮ ਹੈ।
ਜਿਸ ਤਰ੍ਹਾਂ ਕਹਿੰਦੇ ਲਾਗੂ ਕੋਈ ਟਰੱਕ ਲੰਘਿਆ, ਟਾਇਰ ਫਟਿਆ ਕੋਈ?
ਨਹੀਂ, ਟਾਇਰ ਨਹੀਂ ਫਟਿਆ। ਟਾਇਰ ਫਟਣ ਦਾ ਪਤਾ ਲੱਗ ਜਾਂਦਾ, ਇਹ ਟਾਇਰ ਫਟਣ ਦਾ ਨਹੀਂ ਸੀ। ਉਹ ਕੋਈ ਫਟਿਆ ਕੋਈ ਜਿਸ ਤਰ੍ਹਾਂ ਬੰਬ ਜਿਹਾ ਬੜੀ ਜ਼ੋਰ ਦੀ ਧਮਾਕਾ ਹੁੰਦਾ ਹੈ, ਉਹ ਧਮਾਕਾ ਸੀ ਔਰ ਬਹੁਤ ਧੂੰਆਂ ਸੀ। ਉਸ ਟਾਈਮ ਮੈਨੂੰ ਬਿਲਕੁਲ ਸਮਝ ਨਹੀਂ ਆਈ ਕਿ ਇੰਨਾ ਜ਼ਿਆਦਾ, ਕਿਉਂਕਿ ਉਹ ਫਟਣ ਦੀ ਆਵਾਜ਼ ਦੂਸਰੀ ਹੁੰਦੀ ਹੈ ਟਾਇਰ ਦੀ ਤੇ ਬੰਬ ਦੀ, ਇਹ ਟਾਇਰ ਨਹੀਂ ਸੀ।
ਹੁਣ ਤੁਸੀਂ ਟ੍ਰੀਟਮੈਂਟ ਕਰਾ ਰਹੇ ਆਪਣਾ?
ਟਰੀਟਮੈਂਟ ਹੋਇਆ, ਸ਼ੁਰੂ ਹੋਇਆ ਦਾ ਟਰੀਟਮੈਂਟ ਉਸੇ ਵੇਲੇ। ਫਿਰ ਮੇਰੇ ਹਸਬੈਂਡ, ਮੇਰਾ ਬੇਟਾ ਮੈਨੂੰ ਲੈ ਕੇ ਸਿਵਲ ਹਸਪੀਟਲ 'ਚ ਗਏ। ਉਹਨਾਂ ਨੇ ਫਸਟ ਏਡ ਦੇ ਕੇ ਉਹ ਵਾਲੇ ਬੱਬਰੀ 'ਚ ਮੈਨੂੰ ਰੈਫਰ ਕੀਤਾ ਤੇ ਉੱਥੇ ਡਰਿਪ ਵਗੈਰਾ ਲੱਗੀ ਤੇ ਰਾਤ ਬਾਰਾਂ ਵਜੇ ਤੱਕ ਫੇਰ ਘਰ ਛੱਡਿਆ, ਮੈਡੀਸਿਨ ਵਗੈਰਾ ਦੇ।
ਕੀ ਗੱਲਬਾਤ ਹੋਈ?
ਪੌਣੇ ਅੱਠ ਕੁ ਵਜੇ ਨਾਲ ਅਸੀਂ ਜਾਂਦੇ ਪਏ ਸੀ ਸਕੂਟਰੀ ਤੇ ਤਿੰਨੇ ਜਾਣੇ, ਤੇ ਉੱਥੇ ਇਹਦੇ ਨੇ ਚਿੰਗਿਆੜੀ ਜੀ ਦਿਖੀ ਹੈ ਮੈਨੂੰ, ਤੇ ਉੱਥੇ ਇੱਕਦਮ ਧਮਾਕਾ ਐਡੀ ਜ਼ੋਰ ਦੀ ਹੋਇਆ ਨਾ, ਅਸੀਂ ਇੱਕ ਦੂਜੇ ਦੇ ਦੇਖਣੇ। ਦੀਦੀ ਕਹਿੰਦੀ ਮੇਰੇ ਸਿਰ ਤੇ ਕੁਛ ਵੱਜ ਗਿਆ, ਮੈਂ ਵੀ ਕਿਹਾ ਮੇਰੇ ਸਿਰ ਤੇ ਵੀ ਕੁਛ ਵੱਜਿਆ, ਤੇ ਮੇਰੇ ਘਰ ਵਾਲਾ ਕਹਿੰਦਾ ਮੈਂ ਮੇਰੀ ਅੱਖ ਦੇ ਉੱਤੇ ਕੁਛ ਵੱਜਿਆ। ਤੇ ਅਸੀਂ ਕਿਹਾ ਸਕੂਟਰੀ ਰੋਕੋ ਰੋਕੋ ਰੋਕੋ, ਤੇ ਉਧਰਲੇ ਪਾਸੇ ਥਾਣੇ ਦੇ ਸਾਹਮਣੇ ਇੱਕ ਜਨਾਨੀ ਵੀ ਡਿੱਗੀ ਏ। ਤੇ ਉਸ ਕਰਕੇ ਫਿਰ ਅਸੀਂ ਇੱਕ ਦੂਜੇ ਨੂੰ ਵੇਖਣ ਲੱਗ ਪਏ ਹਾਂ, ਤੇ ਉੱਥੇ ਫਿਰ ਇਹਨਾਂ ਦੀ ਅੱਖ ਜਦੋਂ ਦੇਖੀ ਤੇ ਖੂਨੋ ਖੂਨ ਹੋ ਗਈ। ਫਿਰ ਸ਼ੋਰ ਲਾ ਕੇ ਉਹਨਾਂ ਨੂੰ ਦਿੱਤਾ ਹਸਪੀਟਲ, ਹਸਪੀਟਲ ਲੈ ਕੇ ਗਏ ਆ, ਤੇ ਮੇਰੇ ਵੀ ਇੱਥੇ ਲੱਗੀ ਏ।
ਜਦੋਂ ਧਮਾਕਾ ਹੋਇਆ ਉਦੋਂ ਕੀ ਵੇਖਿਆ ਆਲੇ ਦੁਆਲੇ ਤੁਸੀਂ?
ਆਲੇ ਦੁਆਲੇ ਕੁਛ ਨਹੀਂ ਲੱਭਾ ਹੈਗਾ, ਸਿਰਫ ਇਹ ਇੱਕ ਚਿੰਗਿਆੜੀ ਮੈਂ ਵੇਖੀ ਏ,
ਹੂੰ।
ਹੋਰ ਕੁਛ ਨਹੀਂ। ਬੜੀ ਜ਼ੋਰ ਦੀ ਧਮਾਕੇ ਦੀ ਆਵਾਜ਼ ਆਈ ਏ।
ਤੁਹਾਨੂੰ ਕੌਣ ਲੈ ਕੇ ਆਇਆ ਘਰ?
ਅਸੀਂ ਅਮ, ਉਹ ਲੈ ਕੇ ਮੇਰੇ ਜੇਠ ਹੀ ਆ ਲੱਗਦੇ ਨੇ, ਉਹ ਲੈ ਕੇ ਆਏ ਸੀ।
ਨੇੜੇ ਕੋਈ ਟਰੱਕ ਵਗੈਰਾ ਸੀਗਾ?
ਨਹੀਂ, ਮੈਂ ਨਹੀਂ ਵੇਖਿਆ।
ਜਿੱਦਾਂ ਪੁਲਿਸ ਕਹਿੰਦੀ ਵੀ ਟਰੱਕ ਦਾ ਟਾਇਰ ਫਟਿਆ, ਲੱਗਦਾ ਟਰੱਕ ਦਾ ਫਟਿਆ?
ਨਹੀਂ। ਨਹੀਂ ਨਹੀਂ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਅੱਠ ਪੌਣੇ ਅੱਠ ਕੁ ਵਜੇ ਦੀ ਏ ਐਸਾ।
ਜਿੰਨਾਂ ਜਿਹੜੇ ਜਿਹੜੇ ਅੱਖ ਸੱਟ ਲੱਗੀ ਉਹ ਕਿੱਥੇ ਨੇ ਹੁਣ?
ਉਹ ਉਹ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲੈ ਕੇ ਗਏ ਨੇ।
ਉਹ ਕੀ ਲੱਗਦੇ ਸੀ
ਕਿੱਥੇ ਕਿੱਥੇ ਲੈ ਗਏ ਸੀ ਪਹਿਲਾਂ?
ਮੇਰੇ ਹਸਬੰਡ ਸੀ।
ਕਿੱਥੇ ਕਿੱਥੇ ਲੈ ਗਏ ਸੀ ਪਹਿਲਾਂ ਉਹਨੂੰ?
ਪਹਿਲਾਂ ਢਿੱਲੋਂ ਦੇ ਲੈ ਕੇ ਗਏ, ਫਿਰ ਉੱਥੇ ਅਮ, ਦੀਨਾ ਕੇਡੀ ਨੇ ਕੇਡੀ ਦੇ ਲੈ ਕੇ ਗਏ ਆ, ਤੇ ਹੁਣ ਹੁਣ ਚੰਡੀਗੜ੍ਹ ਲੈ ਕੇ ਗਏ ਪੀਜੀ ਦੇ।
ਹੂੰ। ਹੂੰ। ਪਰ ਜ਼ਿਆਦਾ ਹਾਲਤ ਮਾੜੀ ਸੀ?
ਹਾਂਜੀ।
ਉਹਨਾਂ ਦੇ ਕਿੱਥੇ ਸੱਟ ਲੱਗੀ ਹੈ?
ਮੈਂ- ਉਹਨਾਂ ਦੀ ਅੱਖ ਤੇ ਲੱਗੀ ਏ।
ਹੂੰ।
ਉਹ ਤੇ ਖੂਨ
ਹੋਰ ਵੀ ਕਿਤੇ ਲੱਗੀ ਕੰਕਰ?
ਮੇਰੇ ਇੱਥੇ ਲੱਗੀ ਆ।
ਤੁਹਾਡੇ ਪਰਿਵਾਰ ਚ ਕੌਣ ਕੌਣ ਜ਼ਖਮੀ ਹੋਇਆ?
ਮੇਰੇ ਇਹ ਦੀ ਦੇ ਕੋਲ ਲਗਾ ਲੱਗ ਗਈ ਗੁੱਜੀਆਂ।
ਤੁਹਾਡੇ ਵੀ ਲੱਗੀ ਹੈ?
ਹਾਂਜੀ।
ਹਸਬੰਡ, ਤੁਹਾਡੇ ਹਸਬੰਡ ਦੇ ਵੀ?
ਹਾਂਜੀ।
ਧਮਾਕਾ ਕਿੰਨਾ ਕੁ ਜ਼ਬਰਦਸਤ ਸੀਗਾ?
ਬੜਾ ਜ਼ਬਰਦਸਤ ਸੀ, ਬੜੀ ਦੂਰ ਤੱਕ ਗਏ।
ਸਰ, ਢਿੱਲੋਂ ਹਸਪੀਟਲ ਲਾਗੇ ਆਈ ਨਾ ਆਵਾਜ਼।
ਹੂੰ।
ਬੜੀ ਜ਼ੋਰ ਤੱਕ ਗਏ।
ਮਾਈਕ ਲਾਓ ਉੱਧਰ।
ਮੇਰਾ ਨਾਮ ਰਮਨੀ ਜੀ। ਇਹ ਸਾਡੇ ਨਾ ਚਾਚੀ ਸੱਸ ਨੇ ਠੀਕ ਨਹੀਂ ਸੀ, ਉਹ ਦਿਓਲ ਦੇ ਦਾਖਲ ਸੀ। ਅਸੀਂ ਨਾ ਪਤਾ ਲੈਣ ਚੱਲੇ ਸੀ ਤੇ ਦਿਓਰ ਮੇਰਾ ਇਕੱਲਾ ਚੱਲਾ ਤੇ ਆਪਾਂ ਤਿੰਨੇ ਜਾਣੇ ਚੱਲੇ ਸੀ, ਤੇ ਉਹ ਕਹਿੰਦਾ ਕਿ ਇਕੱਲਾ ਜਾਣਾ, ਮੈਂ ਇਕੱਲੇ ਨਹੀਂ ਜਾਣਾ, ਆਪਾਂ ਤਿੰਨੇ ਜਾਂਦੇ ਹਾਂ। ਤੇ ਉੱਥੇ ਨਾ ਥਾਣੇ ਦੇ ਕੋਲ ਨਾ ਇੱਕ ਪਿੱਛੇ ਨਾ ਧਮਾਕਾ ਜਿਹਾ ਬੜਾ ਹੋਇਆ, ਬਹੁਤ ਜ਼ਿਆਦਾ ਹੋਇਆ ਧਮਾਕਾ। ਉਹਦੇ ਕੀ ਅਸੀਂ ਸਾਨੂੰ ਇੱਦਾਂ ਕਿ ਸਾਡੀ ਜਿੱਦਾਂ ਜਾਨ ਨਿਕਲ ਗਈ, ਇੰਨੀ ਜ਼ੋਰ ਕੇ ਧਮਾਕਾ ਹੋਇਆ। ਤੇ ਅਸੀਂ ਨਾ ਮੈਨੇ ਮੇਰੇ ਸਿਰ 'ਚ ਆਉਣ ਲੱਗਿਆ ਕਿ ਜਿੱਦਾਂ ਮੇਰੇ ਸਿਰ 'ਚ ਕੁਛ ਵੱਜਿਆ। ਅਸੀਂ ਸਿਰ ਫੜ ਲਿਆ, ਮੈਂ ਸਿਰ ਫੜਿਆ ਤੇ ਮੇਰੇ ਨਾਲ ਕੁਛ ਵੱਜ ਕੇ ਨਾ ਪਰੇ ਜਿੱਦਾਂ ਡਿੱਗ ਗਿਆ। ਫਿਰ ਮੇਰੀ ਦਰਾਣੀ ਦੇ ਵੱਜਿਆ ਜੇ, ਉਹ ਵੀ ਕਹਿੰਦੀ ਉਹਦੇ ਵੇਖਿਆ ਤੇ ਉਹਦੇ ਉਹਦੇ ਗੁੱਜ ਉਹ ਸੱਟਾਂ ਲੱਗ ਗਈਆਂ, ਉਹਦੇ ਖੂਨ ਵਗਣ ਲੱਗ ਗਿਆ। ਮੈਂ ਉਹਨੂੰ ਵੀ ਛੱਡ ਕੇ ਫਿਰ ਮੈਂ ਆਪਣੇ ਦਿਓਰ ਮੇਰੇ ਕਹਿੰਦਾ ਕਿ ਮੇਰੇ ਨਾ ਅੱਖ 'ਚ ਨਾ ਕੁਛ ਰੜਕੇ ਕਰਦਾ, ਤੇ ਮੈਂ ਨਾ ਆਪਣਾ ਹੀ ਆਪਣਾ ਛੱਡ ਕੇ ਅਸੀਂ ਆਪਣੇ ਦਿਓਰ ਨੂੰ ਵੇਖਣ ਲੱਗ ਗਈ ਮੈਂ, ਤੇ ਉਹਨੂੰ ਵੇਖਿਆ, ਮੈਂ ਕਿਹਾ ਕੀ ਹੋਇਆ? ਕਹਿੰਦਾ ਉਹਨੇ ਨਾ ਮੱਥਾ ਫੜ ਲਿਆ ਤੇ ਕਹਿੰਦਾ ਮੇਰੇ ਨਾ ਅੱਖ 'ਚ ਹੀ ਨਾ ਰੜਕ ਪਈ ਕਰਦੀ। ਮੈਂ ਰੜਕ ਵੇਖਦੀ ਵੇਖਦੀ ਮੈਂ ਕਿਹਾ ਇੱਕ ਜ਼ੋਰ ਕੀ ਨਾ ਮੱਲੇ ਤੇ ਉਹਦੇ ਨਾਲ ਖੂਨ ਹੀ ਖੂਨ ਦੀ ਤੰਦੀਰੀਆਂ ਹੀ ਥੱਲੇ ਇੰਨਾ ਹੋ ਗਿਆ, ਉਹਦਾ ਬਹੁਤਾ ਹੀ ਮਾੜਾ ਹਾਲ ਹੈ। ਅਸੀਂ ਵੀ ਕੋਲ ਕੀ ਸੀ ਢਿੱਲੋਂ ਹੋਸਪਿਟਲ, ਅਸੀਂ ਫਟਾਫਟ ਢਿੱਲੋਂ ਕੋਲ ਲੈ ਗਏ। ਸਾਨੂੰ ਕਿਸੇ ਅਸੀਂ ਇੱਕ ਦੇਖਿਆ ਕੋਈ ਨਹੀਂ, ਅਸੀਂ ਫਟਾਫਟ ਉੱਥੇ ਲੈ ਗਏ ਹਾਂ ਤੇ ਉੱਥੋਂ ਨੇ ਫਿਰ ਖੜ੍ਹਿਆ, ਉਹਨਾਂ ਨੂੰ ਨਹੀਂ ਕੋਈ ਪਤਾ ਲੱਗਿਆ। ਫਿਰ ਅਸੀਂ ਪਠਾਨਕੋਟ ਖੜ੍ਹਿਆ, ਉਹਨਾਂ ਨੇ ਜਵਾਬ ਦੇ ਦਿੱਤਾ। ਸਵੇਰ ਦਾ ਚੰਡੀਗੜ੍ਹ ਲੈ ਕੇ ਗਏ ਆ। ਮੁੰਡੇ ਤੇ ਬਹੁਤ ਜ਼ਿਆਦਾ ਲੱਗ ਗਈਆਂ। ਦੱਸੋ ਹੁਣ ਕੀ ਕਰੀਏ ਅਸੀਂ ਹੁਣ?
ਤੇ ਕੀ ਤੁਹਾਨੂੰ ਵੀ ਲੱਗਦਾ ਧਮਾਕਾ ਹੋਇਆ ਜੀ?
ਹਾਂਜੀ, ਬਹੁਤ ਜ਼ਿਆਦਾ ਧਮਾਕਾ ਸੀ। ਅਸੀਂ ਕੋਈ ਮ- ਨਹੀਂ ਕਹੀਏ ਕਿ ਗੱਡੀ ਵੇਖੀ, ਕੁਛ ਨਹੀਂ, ਗੱਡੀ ਗੁੱਡੀ ਕੁਛ ਨਹੀਂ ਵੇਖੀ, ਧਮਾਕਾ ਬਹੁਤ ਜ਼ਿਆਦਾ ਹੋਇਆ ਹੈ।
ਤੇ ਪੁ- ਤੇ ਪੁਲਿਸ ਕਹਿੰਦੀ ਕੋਈ ਟਾਇਰ ਫਟਿਆ ਸੀ।
ਨਾ ਟਾਇਰ, ਉਹ ਤੇ ਗੱਡੀ ਹੈ ਹੀ ਨਹੀਂ ਕੋਈ, ਤੇ ਅਸੀਂ ਕਿੱਦਾਂ ਕਹਿ ਦਈਏ?
ਕਿਹੜੇ ਥਾਣੇ ਲੱਗੇ?
ਹਾਂਜੀ, ਆ ਬਿਜਲੀ ਘਰ ਦੇ ਕੋਲ।